ਅਗਲਾ ਟੌਪਿਕ ਆਉਂਦਾ change in profit sharing ratio ਦਾ। ਕਈ ਬੁੱਕਸ 'ਚ ਅਲੱਗ ਚੈਪਟਰ ਹੁੰਦਾ, ਕਈ ਵਾਰ ਮਿਕਸ ਹੁੰਦਾ। ਬੇਸਿਕਲੀ ਕਿਆ ਹੈ? ਰੀਕਨਸਟੀਟਿਊਸ਼ਨ ਦਾ ਪਾਰਟ ਹੈ। ਪਾਰਟਨਰਸ ਨੇ ਸੋਚਿਆ ਵੀ ਯਾਰ ਗੱਲ ਨਹੀਂ ਬਣ ਰਹੀ, ਮੈਂ ਵੱਧ ਲਊਂਗਾ, ਤੂੰ ਘੱਟ ਲੈ ਹਿੱਸਾ, ਪ੍ਰੋਫਿਟ ਮੇਰਾ ਜ਼ਿਆਦਾ ਹੋਣਾ ਚਾਹੀਦਾ ਕਿਉਂਕਿ ਮੈਂ ਜ਼ਿਆਦਾ ਮਿਹਨਤ ਕਰ ਰਿਹਾ। ਚਲੋ ਜੋ ਮਰਜ਼ੀ ਹੈ, ਪਖੰਡਬਾਜ਼ੀ ਕਰਨ, ਮੁੱਕ ਦੀ ਗੱਲ ਉਹਨਾਂ ਨੇ ਪ੍ਰੋਫਿਟ ਰੇਸ਼ੋ ਚੇਂਜ ਕਰਤੀ। ਤੇ ਜਦੋਂ ਰੇਸ਼ੋ ਚੇਂਜ ਹੋਏਗੀ ਤਾਂ ਖਲਾਰਾ ਪੈਂਦਾ। ਖਲਾਰਾ ਕਿਆ ਹੈ? ਮੇਨਲੀ ਇੱਕ ਬੰਦੇ ਨੂੰ ਗੇਨ ਹੋਏਗਾ, ਕਿਸੇ ਨੂੰ ਸੈਕਰੀਫਾਈਸ ਹੋਏਗਾ। ਫਿਰ ਜਿਹੜਾ ਸੈਕਰੀਫਾਈਸ ਵਾਲਾ ਹੋਏਗਾ ਉਹ ਰੋਏਗਾ। ਤਾਂ ਉਸ ਦੇ ਸੈਕਰੀਫਾਈਸ ਨੂੰ ਕੰਪਨਸੇਟ ਕਰਨ ਲਈ ਮੋਟਾ ਮੋਟਾ ਆਪਾਂ ਯੂਜ਼ ਕਰਾਂਗੇ ਗੁੱਡਵਿਲ। ਠੀਕ, ਤਾਂ ਗੁੱਡਵਿਲ ਦੀ ਵੈਲਿਊ ਆਪਾਂ ਕੱਢਣੀ ਸਿੱਖ ਲਈ ਸੀਗੀ, ਠੀਕ ਹੈ। ਤਾਂ ਇਹੋ ਜਿਹੇ ਕੁਐਸਚਨ ਜ਼ਿਆਦਾਤਰ ਗੁੱਡਵਿਲ ਦਿੱਤੀ ਵੀ ਹੁੰਦੀ ਹੈ ਜਾਂ ਕਈ ਵਾਰ ਵੈਲਿਊ ਕੱਢਣ ਵਾਲਾ ਕੁਐਸਚਨ ਵੀ ਆ ਜਾਂਦਾ। ਉਸ ਤੋਂ ਬਾਅਦ ਆਪਣਾ ਕੰਮ ਕਿਆ ਹੈ? ਜਿਹੜੀ ਗੁੱਡਵਿਲ ਹੈ, ਠੀਕ ਹੈ, ਜਿਹਦੀ ਵੈਲਿਊਏਸ਼ਨ ਕੀਤੀ ਗਈ ਹੈ, ਉਹਦੇ ਨਾਲ ਇਸ ਟਾਈਮ ਤੇ ਇੱਕ ਪਿਆਰੀ ਜਿਹੀ ਐਂਟਰੀ ਪਏਗੀ। ਉਹ ਬੇਸਿਕ ਐਂਟਰੀ ਇਹ ਹੁੰਦੀ ਹੈ, gaining partners capital account debited to sacrificing partners capital account. Gaining partner ਤੋਂ ਪੈਸੇ ਲੈ ਕੇ ਸੈਕਰੀਫਾਈਸ ਪਾਰਟਨਰ ਨੂੰ ਦੇਤਾ। ਆਪਣਾ ਤਰੀਕਾ ਉਹੀ ਹੈ, ਦੇਖੋ, ਜਿਸ ਪਾਰਟਨਰ ਤੋਂ ਪੈਸੇ ਲੈਣੇ ਨੇ ਡੈਬਿਟ ਕੀਤਾ, ਜਿਹਨੂੰ ਦੇਣੇ ਨੇ ਉਹਨੂੰ ਕ੍ਰੈਡਿਟ ਕਰਤਾ, ਕਹਾਣੀ ਖਤਮ, ਸਿੰਪਲ। ਇਸ ਤੋਂ ਇਲਾਵਾ ਇੱਥੇ ਕੁਝ ਹੋਰ ਵੀ ਪ੍ਰੋਬਲਮਸ ਹੈਗੀਆਂ ਨੇ। ਅਗਰ ਪੁਰਾਣੇ ਪ੍ਰੋਫਿਟ ਪਏ ਹੋਣ, ਅਗਰ ਪੁਰਾਣੇ ਰਿਜ਼ਰਵ ਪਏ ਹੋਣ, ਐਸਾ ਕੁਝ। ਤਾਂ ਹੁਣ ਦੇਖੋ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਚੇਂਜ ਹੋਈ ਹੈ, ਜਿਸ ਬੰਦੇ ਦੇ ਰੇਸ਼ੋ ਘਟ ਗਈ ਹੈ ਉਹ ਤਾਂ ਚੀਕਾਂ ਮਾਰੇਗਾ ਕਿ ਅਸੀਂ ਪੁਰਾਣਾ ਪੈਸਾ ਸੰਭਾਲ ਕੇ ਰੱਖਿਆ ਪਿਆ, ਉਹਨੂੰ ਅੱਜ ਹੀ ਵੰਡੋ, ਉਹਨੂੰ ਰੇਸ਼ੋ ਚੇਂਜ ਕਰਨ ਤੋਂ ਪਹਿਲਾਂ ਵੰਡੋ, ਕਿਉਂਕਿ ਜਦੋਂ ਰੇਸ਼ੋ ਚੇਂਜ ਹੋ ਗਈ ਫਿਰ ਕਿਹਾ ਮੈਨੂੰ ਤਾਂ ਨੁਕਸਾਨ ਹੈ, ਤੁਸੀਂ ਤਾਂ ਰੇਸ਼ੋ ਚੇਂਜ ਕਰਕੇ ਬਹਿ ਗਏ, ਠੀਕ ਹੈ ਨਾ, ਅੱਜ ਹੀ ਵੰਡੋ। ਤਾਂ ਰੇਸ਼ੋ ਦੇ ਪੁਰਾਣੀ ਰੇਸ਼ੋ 'ਚ ਆਪਾਂ ਪੁਰਾਣੇ ਰਿਜ਼ਰਵ, ਕੋਈ ਪ੍ਰੋਫਿਟ ਵਗੈਰਾ ਪਿਆ ਹੋਏਗਾ, ਉਹ ਆਪਾਂ ਇੱਥੇ ਡਿਸਟ੍ਰੀਬਿਊਟ ਕਰਨਾ ਹੈ। ਹੁਣ ਉਹਦਾ ਫਾਰਮੂਲਾ ਕਿਆ ਹੈ? ਸਿੰਪਲ ਜਿਹਾ ਹਿਸਾਬ ਕਿਤਾਬ, ਮਤਲਬ ਐਂਟਰੀ ਦਾ, ਜਨਰਲ ਰਿਜ਼ਰਵ ਡੈਬਿਟਡ, ਠੀਕ ਹੈ, ਉਹ ਇਨਵੈਸਟਮੈਂਟ ਫਲਕਚੁਏਸ਼ਨ ਰਿਜ਼ਰਵ ਹੁੰਦਾ ਕਈ ਵਾਰੀ, ਠੀਕ ਹੈ, ਹੋਰ ਵਰਕਮੈਨ ਕੰਪਨਸੇਸ਼ਨ ਰਿਜ਼ਰਵ ਹੋ ਸਕਦਾ, ਇਹ ਸਾਰੇ debited to partners capital account old ratio। ਮੈਂ ਚੀਕ ਚੀਕ ਕੇ ਕਹਿ ਰਿਹਾ, ਓਲਡ ਰੇਸ਼ੋ, ਠੀਕ, ਸਿੰਪਲ ਡਿਸਟ੍ਰੀਬਿਊਟ ਕਰ ਦੇਣਾ। ਹਾਂ, ਇੱਕ ਚੀਜ਼ ਹੋਰ ਹੋ ਸਕਦੀ ਸੀਗੀ, ਪ੍ਰੋਫਿਟ ਐਂਡ ਲੋਸ ਵੀ ਹੋ ਸਕਦਾ ਅਗਰ ਉਹਦਾ ਕ੍ਰੈਡਿਟ ਬੈਲੈਂਸ ਹੈ, ਪ੍ਰੋਫਿਟ ਪਿਆ। ਅਗਰ ਉਹਦਾ ਡੈਬਿਟ ਬੈਲੈਂਸ ਹੈ ਤਾਂ ਉਲਟੀ ਐਂਟਰੀ ਪਏਗੀ, partner capital account debited to P and L ਪੈ ਜਾਏਗਾ, ਠੀਕ। ਇਸ ਤੋਂ ਇਲਾਵਾ ਦੋ ਤਿੰਨ ਗੱਲਾਂ ਹੋਰ ਦੱਸ ਦੇਵਾਂ, ਜ਼ਿਆਦਾ ਜ਼ਰੂਰੀ ਨਹੀਂ ਹੋ। ਕਿਆ ਇਹਦੀ ਪ੍ਰੋਬਲਮ ਨਹੀਂ ਹੈ, ਇਹ ਤਾਂ ਚੰਗਾ ਭਲਾ ਸੁੱਖ ਸ਼ਾਂਤੀ ਹੈ। ਪ੍ਰੋਬਲਮ ਆ ਦੋਹਾਂ ਦੀ ਹੈ, ਇਨਵੈਸਟਮੈਂਟ ਫਲਕਚੁਏਸ਼ਨ ਰਿਜ਼ਰਵ ਤੇ ਵਰਕਮੈਨ ਕੰਪਨਸੇਸ਼ਨ ਰਿਜ਼ਰਵ। ਦੇਖੋ ਜੀ, ਪਿਆਰ ਨਾਲ ਸਮਝੋ, ਵਰਕਮੈਨ ਕੰਪਨਸੇਸ਼ਨ ਰਿਜ਼ਰਵ ਇਸ ਵਾਸਤੇ ਰੱਖਿਆ ਹੁੰਦਾ ਕਿ ਅਗਰ ਵਰਕਰਸ ਨੂੰ ਕੋਈ ਸੱਟ ਸੁੱਟ ਲੱਗ ਗਈ, ਕੋਈ ਇੰਜਰੀ ਹੋ ਗਈ, ਕੋਈ ਪ੍ਰੋਬਲਮ ਆ ਗਈ, ਤਾਂ ਉਹਨਾਂ ਦੀ ਕੰਪਨਸੇਸ਼ਨ ਲਈ ਆ ਪੈਸੇ ਰੱਖੇ ਪਏ ਨੇ, ਠੀਕ। ਤਾਂ ਕੱਲ੍ਹ ਨੂੰ ਅਗਰ ਕੋਈ ਵੀ ਪ੍ਰੋਬਲਮ ਆ ਗਈ, ਠੀਕ ਹੈ, ਚਾਹੇ ਉਹ ਸੈਲਰੀ ਦੇ ਬੇਸ ਤੇ ਆ ਗਈ ਉਹਨਾਂ ਦੀ ਜਾਂ ਕੁਝ ਵੀ ਆ ਗਿਆ, ਤਾਂ ਵਰਕਮੈਨ ਕੰਪਨਸੇਸ਼ਨ ਵਾਸਤੇ ਆਪਾਂ ਪੈਸੇ ਸਾਈਡ ਤੇ ਰੱਖੇ ਪਏ ਨੇ। ਬਾਈ ਚਾਂਸ ਅਗਰ ਇਹ ਪੈਸੇ ਯੂਜ਼ ਨਾ ਹੋਏ ਵਰਕਰਸ ਵਾਸਤੇ ਤਾਂ ਵੰਡਾਂਗੇ, ਪਰ ਅਗਰ ਯੂਜ਼ ਹੋ ਜਾਣ ਫਿਰ ਸਪੈਸ਼ਲ। ਬਸ ਦੋ ਤਿੰਨ ਐਂਟਰੀਆਂ ਨੇ, ਸਮਝ ਲੈਣਾ। ਦੇਖੋ ਧਿਆਨ ਨਾਲ, ਬਸ ਦੋ ਤਿੰਨ ਕੇਸ ਨੇ। ਅਗਰ ਜਿੰਨਾ ਰਿਜ਼ਰਵ ਹੈ ਓਨਾ ਹੀ ਕਲੇਮ ਹੈ, ਜਿੰਨਾ ਵਰਕਰ ਨੂੰ ਪੈਸਾ ਦੇਣਾ ਓਨਾ ਹੀ ਰਿਜ਼ਰਵ ਹੈ, ਤਾਂ ਕਿਆ ਹੋਏਗਾ? ਤਾਂ W C R debited to provision for claim against W C R, ਆ ਸਿੰਪਲ ਐਂਟਰੀ। ਅਗਰ ਕਲੇਮ ਘੱਟ ਹੈ W C R ਤੋਂ, ਪੈਸੇ ਬਚ ਗਏ, ਤਾਂ W C R debit ਤਾਂ ਹੋਏਗਾ ਹੀ ਹੋਏਗਾ, ਕਲੇਮ ਵਾਸਤੇ ਵੀ ਜਾਏਗਾ, ਪ੍ਰੋਵੀਜ਼ਨ ਫॉर ਕਲੇਮ, ਇਹ ਪੂਰਾ ਲਿਖ ਲਿਓ, ਟੂ ਬਚਿਆ ਹੋਇਆ W C R partner ਨੂੰ ਵੰਡ ਦੇਵਾਂਗੇ, ਠੀਕ। ਅਗਲਾ, ਅਗਰ ਕਲੇਮ ਜ਼ਿਆਦਾ ਹੈ W C R ਤੋਂ, ਤਾਂ ਸਿੰਪਲ ਹੈ, ਤੁਹਾਨੂੰ ਯਾਦ ਹੋਏਗਾ, W C R debit ਕਰਾਂਗੇ ਇੱਥੇ। ਫਿਰ W C R ਦੇਖੋ, ਤੁਸੀਂ ਆਪ ਦੇਖੋ, ਕਲੇਮ ਜ਼ਿਆਦਾ ਹੈ, ਪ੍ਰੋਵੀਜ਼ਨ ਫॉर ਕਲੇਮ, ਕਲੇਮ ਵਾਸਤੇ ਜਿਹੜੀ ਪ੍ਰੋਵਾਈਡ ਕਰਾਂਗੇ ਅਮਾਉਂਟ ਉਹ ਜ਼ਿਆਦਾ ਹੈ, W C R ਘੱਟ ਹੈ, ਤਾਂ ਰਿਵੈਲੂਏਸ਼ਨ ਰਿਵੈਲੂਏਸ਼ਨ ਅਕਾਊਂਟ ਡੈਬਿਟ ਕਰਾਂਗੇ, ਠੀਕ ਹੈ ਜੀ। ਮਤਲਬ W C R ਪੂਰਾ ਨਹੀਂ ਪੈ ਰਿਹਾ, ਪੈਸੇ ਰਿਵੈਲੂਏਸ਼ਨ ਕੱਢਣੇ ਪੈਣਗੇ। Same to same I F R ਦਾ ਵੀ ਇਹੀ ਪੰਗਾ ਹੈ। ਇਨਵੈਸਟਮੈਂਟ ਫਲਕਚੁਏਸ਼ਨ ਰਿਜ਼ਰਵ ਇਸ ਵਾਸਤੇ ਬਣਾਇਆ ਜਾਂਦਾ ਕਿ ਇਨਵੈਸਟਮੈਂਟ ਦੇ ਵਿੱਚ ਘਾਟੇ ਨਾ ਪੈਣ। ਅਗਰ ਘਾਟਾ ਪੈ ਗਿਆ ਤਾਂ ਕੀ ਕਰਾਂਗੇ? ਚਲੋ ਦੇਖੋ, ਬਾਈ ਚਾਂਸ ਸਪੋਜ਼ ਕਰੋ ਘਾਟਾ ਪਿਆ ਹੀ ਨਹੀਂ ਹੈਗਾ। ਅਗਰ ਘਾਟਾ ਨਹੀਂ ਪਿਆ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਤਾਂ ਆਹ ਹੋਏਗਾ, ਮਤਲਬ ਸਪੋਜ਼ ਕਰੋ ਫਾਇਦਾ ਹੋ ਗਿਆ, ਇਨਵੈਸਟਮੈਂਟ ਵੱਧ ਗਈਆਂ, ਤਾਂ ਇਨਵੈਸਟਮੈਂਟ ਟੂ ਰਿਵੈਲੂਏਸ਼ਨ ਅਕਾਊਂਟ ਆਏਗਾ, ਠੀਕ ਹੈ, ਫਾਇਦਾ ਹੋ ਗਿਆ, ਤੇ I F R ਚੁੱਪਚਾਪ ਪਿਆਰ ਨਾਲ ਪਾਰਟਨਰਸ ਨੂੰ ਦੇ ਦੇਵਾਂਗੇ, ਠੀਕ ਹੈ। ਇਹ ਉਦੋਂ ਜਦੋਂ ਫਾਇਦਾ ਹੋ ਗਿਆ, ਨੁਕਸਾਨ ਨਹੀਂ ਹੋਇਆ, ਫਾਇਦਾ ਹੋ ਗਿਆ। ਦੂਜੀ ਗੱਲ ਆਪਣਾ, ਅਗਰ ਨੁਕਸਾਨ ਹੋ ਜਾਵੇ। ਹੁਣ ਜਿਹੜਾ ਨੁਕਸਾਨ ਹੈ, ਜੇ ਆਪਾਂ ਕਹੀਏ ਫਾਲ ਹੈ, ਅਗਰ ਫਾਲ ਤੁਹਾਡਾ I F R ਦੇ ਬਰਾਬਰ ਹੈ ਜੀ, ਤਾਂ ਸਿੰਪਲ ਜਿਹਾ ਹਿਸਾਬ ਹੈ, I F R debit ਹੋਏਗਾ ਟੂ, ਇੱਥੇ ਪ੍ਰੋਵੀਜ਼ਨਾਂ ਨਹੀਂ ਬਣਦੀਆਂ। ਇਹ ਨੁਕਸਾਨ ਬਸ ਇੰਨਾ ਕੁ ਹੈ, ਇਨਵੈਸਟਮੈਂਟ ਦੀ ਵੈਲਿਊ ਘਟੀ, ਠੀਕ ਹੈ, ਨੁਕਸਾਨ ਹੋ ਗਿਆ, ਤਾਂ ਇਨਵੈਸਟਮੈਂਟ ਆਪਾਂ ਕ੍ਰੈਡਿਟ ਕਰਾਂਗੇ। ਉਹ ਨੁਕਸਾਨ ਕਿਤੇ ਪ੍ਰੋਫਿਟ ਐਂਡ ਲੋਸ ਨੇ ਝੇਲਣਾ ਸੀਗਾ, ਉਹ ਝੇਲ ਗਿਆ I F R.
I F R debit ਹੋ ਗਿਆ, ਠੀਕ। ਉਲਟਾ, ਹਾਂ, ਉਲਟਾ ਨਹੀਂ, ਹੋਰ ਸੀਨ, ਅਗਰ ਫੋਲ ਜ਼ਿਆਦਾ ਹੋ ਗਿਆ I F R ਤੋਂ ਤਾਂ ਸੇਮ ਟੂ ਸੇਮ ਉਹ W C R ਵਾਲਾ ਸੀਨ ਹੋਊਗਾ ਵੀ ਰਿਜ਼ਰਵ ਘੱਟ ਹੈ ਤੇ ਕਲੇਮ ਜ਼ਿਆਦਾ ਹੈ। ਇੱਥੇ ਵੀ ਪੰਗਾ ਹੀ ਹੈ, ਫੋਲ ਘਾਟਾ ਜ਼ਿਆਦਾ ਪੈ ਗਿਆ, ਰਿਜ਼ਰਵ ਇੰਨਾ ਹੈ ਨਹੀਂਗਾ, ਤਾਂ I F R debit ਹੋਏਗਾ, ਰੀਵੈਲੂਏਸ਼ਨ ਵੀ ਡੈਬਿਟ ਹੋਏਗਾ ਟੂ ਇਨਵੈਸਟਮੈਂਟ, ਠੀਕ। ਇਸ ਤੋਂ ਬਾਅਦ ਲਾਸਟ ਵਾਲੀ ਗੱਲ, ਅਗਰ ਫੋਲ ਘੱਟ ਹੈ I F R ਤੋਂ ਤਾਂ I F R debit ਜ਼ਰੂਰ ਹੋਏਗਾ ਜੀ, ਥੋੜਾ ਬਹੁਤਾ ਇਨਵੈਸਟਮੈਂਟ ਨੂੰ ਜਾਏਗਾ, ਜੇ ਬਚ ਗਿਆ ਤਾਂ ਪਾਰਟਨਰ ਦੀ ਕੈਪੀਟਲ ਅਕਾਊਂਟ ਨੂੰ, ਠੀਕ। ਹਾਂ, ਥੋੜਾ ਨੀਚੇ ਉਹ ਨਜ਼ਰ ਨਹੀਂ ਆ ਰਿਹਾ। ਤਾਂ I F R ਮੈਂ ਡੈਬਿਟ ਕੀਤਾ। ਇਸ ਤੋਂ ਬਾਅਦ ਟੂ ਇਨਵੈਸਟਮੈਂਟ ਅਕਾਊਂਟ, ਜਿੰਨਾ ਘਾਟਾ ਇਨਵੈਸਟਮੈਂਟ ਨੂੰ ਪਿਆ ਤੇ ਜਿਹੜੇ ਪੈਸੇ ਬਚ ਗਏ ਉਹ ਪਾਰਟਨਰ ਦੇ ਕੈਪੀਟਲ ਅਕਾਊਂਟ 'ਚ। ਬਸ ਇੰਨਾ ਕੰਮ ਹੈ। ਆਈ ਸਪੋਜ਼ ਇਹ ਚੈਪਟਰ ਹੋ ਗਿਆ, ਪਰ ਹਾਂ, ਇੱਕ ਮਿੰਟ, ਇੱਕ ਚੀਜ਼ ਰਹਿ ਗਈ, ਰਹਿ ਗਈ, ਰਹਿ ਗਈ, ਰਹਿ ਗਈ, ਰਹਿ ਗਈ। ਆ ਦੇਖੋ ਮਾੜਾ ਜਿਹਾ ਕਿਆ ਸੀਨ ਹੈ। ਜੇ ਕਦੇ ਉਹ ਕਹਿਣ ਵੀ ਆ ਜਿਹੜੇ ਰਿਜ਼ਰਵ ਪਏ ਨੇ, ਠੀਕ ਹੈ, ਰੇਸ਼ੋ ਚੇਂਜ ਹੋਈ ਆ, ਆ ਜਿਹੜੇ ਰਿਜ਼ਰਵ ਪਏ ਨੇ, ਜਨਰਲ ਰਿਜ਼ਰਵ ਪਿਆ, I F R ਪਿਆ, ਫਲਾਣਾ ਢਮਕਾਣਾ ਜਿਹੜਾ ਸਾਰਾ ਕੁਝ ਪਿਆ, ਇਹਦੀ ਵੈਲਿਊਜ਼ ਨੂੰ ਚੇਂਜ ਨਹੀਂ ਕਰਨਾ, ਇਹਨਾਂ ਨੂੰ ਵੰਡਣਾ ਨਹੀਂ ਹੈਗਾ। ਇਹਨਾਂ ਦੀ ਵੈਲਿਊ ਨੂੰ ਚੇਂਜ ਕੀਤੇ ਬਿਨਾ ਐਡਜਸਟਮੈਂਟ ਕਰ ਦਿਓ। ਐਡਜਸਟਮੈਂਟ ਕੀ ਹੋਊਗੀ ਫਿਰ? ਉਸ ਐਡਜਸਟਮੈਂਟ ਨੂੰ ਆਪਾਂ ਕਰਾਂਗੇ ਇੱਕ ਬੜੇ ਪਿਆਰੇ ਜਿਹੇ ਤਰੀਕੇ ਨਾਲ ਐਡਜਸਟਮੈਂਟ ਕਰਾਂਗੇ, ਯਾਦ ਰੱਖਣਾ ਨੈਟ ਇਫੈਕਟ ਦੇ ਬੇਸਿਸ ਤੇ। ਨੈਟ ਇਫੈਕਟ, ਨੈਟ ਇਫੈਕਟ ਕਿਆ ਹੋਏਗਾ ਜੀ? ਜਨਰਲ ਰਿਜ਼ਰਵ ਸਪੋਜ਼ ਕਰੋ ਦੋ ਸੌ ਦਾ, W C R suppose ਕਰੋ ਤਿੰਨ ਸੌ ਦਾ, I F R suppose ਕਰੋ ਪੰਜ ਸੌ ਦਾ, ਤੇ ਇੱਕ ਪੀ ਐਂਡ ਐਲ the suppose ਕਰੋ ਡੈਬਿਟ ਬੈਲੈਂਸ ਪਿਆ, ਡੈਬਿਟ ਮਤਲਬ ਲੋਸ, ਉਹ ਸਪੋਜ਼ ਕਰੋ ਚਾਰ ਸੌ ਦਾ ਪਿਆ, ਤਾਂ ਇਹ ਮਾਈਨਸ ਹੋਏਗਾ, ਬਾਕੀ ਸਾਰੇ ਪਲੱਸ ਦੇ ਨੇ। ਹਜ਼ਾਰ ਕਰਕੇ ਚਾਰ ਸੌ ਕਹਿੰਦਾ ਛੇ ਸੌ ਆ ਗਿਆ। ਆ ਜਿਹੜਾ ਸਾਰਾ ਕੀਤਾ ਨਾ ਉਹ ਇਕੱਠਾ, ਇਹਨੂੰ ਬੋਲਦੇ ਨੈਟ ਇਫੈਕਟ, ਠੀਕ। ਹੁਣ ਇਹ ਨੈਟ ਇਫੈਕਟ ਦਾ ਕਰਨਾ ਕਿਆ ਹੈ? ਐਂਟਰੀ ਪਏਗੀ ਆ ਵਾਲੀ, gaining partners capital account debited to sacrificing partners capital account, ਠੀਕ। ਇਹ ਛੇ ਸੌ ਦਾ ਕਰਾਂਗੇ ਕਿਆ? ਕਿਸੇ ਪਾਰਟਨਰ ਨੂੰ ਸਪੋਜ਼ ਕਰੋ ਇੱਕ ਬਾਈ ਚਾਰ ਦਾ ਗੇਨ ਹੋਇਆ, ਦੂਸਰੇ ਨੂੰ ਇੱਕ ਬਾਈ ਚਾਰ ਦਾ ਸੈਕਰੀਫਾਈਸ ਹੋ ਗਿਆ। ਆ ਜਿਹੜਾ ਗੇਨ ਤੇ ਸੈਕਰੀਫਾਈਸ ਹੋਇਆ ਇਹਦੇ ਮੂਹਰੇ ਰੱਖਣਾ ਛੇ ਸੌ, ਠੀਕ ਹੈ। ਕਿੰਨਾ ਆ ਘਟਾ ਕੇ ਡੇਢ ਸੌ ਆ ਗਿਆ, ਤਾਂ ਡੇਢ ਸੌ ਨਾਲ ਐਂਟਰੀ ਪੈ ਜਾਏਗੀ। ਹੋ ਸਕਦਾ ਦੋ ਪਾਰਟਨਰ ਹੋਣ, ਤਿੰਨ ਪਾਰਟਨਰ ਹੋਣ, ਚਾਰ ਪਾਰਟਨਰ ਹੋਣ, ਜਿੰਨੇ ਮਰਜ਼ੀ ਹੋਣ, ਠੀਕ ਹੈ। ਤੁਸੀਂ ਨਾਰਮਲ ਐਂਟਰੀ ਪਾ ਦੇਣੀ, ਗੇਨਿੰਗ ਟੂ ਸੈਕਰੀਫਾਈਸ। ਇੱਕ ਕੈਚ ਹੈ ਇਹਦੇ ਵਿੱਚ, ਇੱਕ ਸਪੈਸ਼ਲ ਪੁਆਇੰਟ ਹੈ ਜੋ ਬੱਚੇ ਬਹੁਤ ਅਣਗੌਲਿਆ ਕਰਦੇ ਨੇ, ਦੇਖਦੇ ਨਹੀਂ ਹੈਗੇ, ਗੌਰ ਨਹੀਂ ਕਰਦੇ। ਉਹ ਕਿਆ ਹੈ? ਮੰਨ ਕੇ ਚੱਲੋ ਅਗਰ ਇੱਥੇ ਚਾਰ ਸੌ ਦੀ ਬਜਾਏ ਚੌਦਾਂ ਸੌ ਹੁੰਦਾ, ਤਾਂ ਨੈਟ ਇਫੈਕਟ ਕੀ ਆਉਂਦਾ? ਚਾਰ ਸੌ ਰੁਪਇਆ ਲੋਸ ਚ ਆ ਜਾਂਦਾ, ਮਾਈਨਸ ਚ ਆ ਜਾਂਦਾ। ਤਾਂ ਇਹ ਬਹੁਤ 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 ਇੰਪੋਰਟੈਂਟ ਪੁਆਇੰਟ ਹੈ। ਕਿਵੇਂ? ਅਗਰ ਨੈਟ ਇਫੈਕਟ ਨੈਗੇਟਿਵ ਹੈ, ਨੁਕਸਾਨ ਹੋ ਗਿਆ, ਫਾਇਦਾ ਨਹੀਂ ਹੋਇਆ, ਤਾਂ ਜਿਹੜੀ ਆ ਐਂਟਰੀ ਹੈ ਗੇਨਿੰਗ ਟੂ ਸੈਕਰੀਫਾਈਸ, ਬੜੀ ਮਸ਼ਹੂਰ ਐਂਟਰੀ ਹੈ, ਇਹ ਪਲਟ ਜੂਗੀ। ਠੀਕ? ਇੱਥੇ ਸੈਕਰੀਫਾਈਸਿੰਗ ਪਾਰਟਨਰ ਨੂੰ ਪੈਸੇ ਦੇ ਰਹੇ ਹਾਂ। ਕਿਉਂ? ਇਸ ਕਰਕੇ ਦੇ ਰਹੇ ਹਾਂ ਕਿਉਂਕਿ ਇਸ ਬੰਦੇ ਨੇ ਆਉਣ ਵਾਲੇ ਟਾਈਮ ਘੱਟ ਪੈਸਾ ਲੈਣਾ, ਕਿਉਂਕਿ ਅੱਜ ਵਿਚਾਰਾ ਆਪਣੀ ਰੇਸ਼ੋ ਘਟਾ ਕੇ ਬਹਿ ਗਿਆ, ਉਹਨੂੰ ਸੈਕਰੀਫਾਈਸ ਹੋ ਗਿਆ ਵਿਚਾਰੇ ਨੂੰ, ਇਸ ਕਰਕੇ ਉਹ ਅੱਜ ਪੈਸੇ ਮੰਗ ਰਿਹਾ। ਠੀਕ? ਤੇ ਪੈਸੇ ਪਏ ਸੀਗੇ, ਠੀਕ ਹੈ, ਪਿਛਲੀ ਵਾਰੀ ਛੇ ਸੌ ਰੁਪਏ ਪਿਆ ਸੀਗਾ, ਪਰ ਇੱਥੇ ਉਲਟਾ ਹੁਣ ਚਾਰ ਸੌ ਰੁਪਏ ਦਾ ਨੁਕਸਾਨ ਹੋ ਗਿਆ। ਜਿਸ ਬੰਦੇ ਕੋਲ ਰੇਸ਼ੋ ਜ਼ਿਆਦਾ ਹੋਏਗੀ, ਫਿਰ ਉਹਨੂੰ ਜ਼ਿਆਦਾ ਨੁਕਸਾਨ ਝੇਲਣਾ ਪੈਣਾ ਆਉਣ ਵਾਲੇ ਟਾਈਮ ਜਦੋਂ ਵੰਡਾਂਗੇ। ਉਹ ਫਿਰ ਅੱਜ ਚੀਕਾਂ ਮਾਰੇਗਾ, ਉਹ ਕਹੇਗਾ ਮੈਨੂੰ ਕੰਪਨਸੇਸ਼ਨ ਅੱਜ ਦਿਓ। ਤਾਂ ਐਂਟਰੀ ਪਲਟ ਜਾਂਦੀ ਹੈ ਉਦੋਂ ਜਦੋਂ ਇੱਥੇ ਨੈਟ ਇਫੈਕਟ ਨੈਗੇਟਿਵ ਆਵੇ। ਐਂਟਰੀ ਕਿਆ ਹੋਏਗੀ? ਸੈਕਰੀਫਾਈਸਿੰਗ ਪਾਰਟਨਰ ਕੈਪੀਟਲ ਡੈਬਿਟ ਆਏਗਾ to gaining partners capital account. ਇਹ ਉਦੋਂ ਜਦੋਂ ਨੈਟ ਇਫੈਕਟ ਨੈਗੇਟਿਵ ਹੋਵੇ। ਹੋਰ ਵੀ ਇਸ ਚੈਪਟਰ 'ਚ ਇੱਕ ਹੋਰ ਪੁਆਇੰਟ ਹੈ। ਅਗਰ ਆਪਣਾ ਓਲਡ ਗੁੱਡਵਿਲ ਹੈ, ਠੀਕ ਹੈ, ਗੁੱਡਵਿਲ ਮਤਲਬ ਉਹ ਵਾਲੀ ਜਿਹੜੀ ਬੈਲੈਂਸ ਸ਼ੀਟ ਦੇ ਵਿੱਚ ਗਿਵਨ ਹੈ। ਇਹ ਉਹ ਗੁੱਡਵਿਲ ਹੈ ਜੀ ਜਦੋਂ ਤੁਸੀਂ ਚੱਲਿਆ ਚਲਾਇਆ ਬਿਜ਼ਨਸ ਖਰੀਦਿਆ ਸੀ, ਇਹ ਉਹਦੇ ਨਾਲ ਆਈ ਸੀਗੀ। ਅਦਰਵਾਈਜ਼ ਜਿਹੜੀ ਗੁੱਡਵਿਲ ਦੀ ਆਪਾਂ ਵੈਲਿਊ ਕੱਢਦੇ ਹਾਂ, ਉਹ ਅਕਾਊਂਟਿੰਗ ਸਟੈਂਡਰਡਸ ਛੱਬੀ ਦੇ ਅਕੋਰਡਿੰਗ ਆਪਣਾ ਮੰਨਿਆ ਜਾਂਦਾ ਹੈ ਕਿ ਉਸ ਨੂੰ ਆਪਾਂ ਕਦੇ ਵੀ ਬੁੱਕਸ ਸ਼ੋ ਨਹੀਂ ਕਰਦੇ। ਤੇ ਬੁੱਕਸ ਦੇ ਵਿੱਚ ਅਗਰ ਗੁੱਡਵਿਲ ਸ਼ੋ ਹੋ ਰਹੀ ਹੈ, it means ਉਹ ਉਹ ਵਾਲੀ ਗੁੱਡਵਿਲ ਹੈ ਜਿਹੜੀ ਕਿ ਉਸ ਟਾਈਮ ਆਈ ਜਦੋਂ ਆਪਾਂ ਚੱਲਿਆ ਚਲਾਇਆ ਬਿਜ਼ਨਸ ਖਰੀਦਿਆ। ਤਾਂ ਹੁਣ ਇਹਦਾ ਕਰਨਾ ਕੀ ਹੈ? ਤਾਂ ਹੁਣ ਆਪਾਂ ਇੱਕ ਐਂਟਰੀ ਪਾਉਣੀ ਆ, ਸਿੰਪਲ ਜਿਹਾ ਹਿਸਾਬ ਹੈ। ਓਲਡ ਪਾਰਟਨਰਸ ਨਹੀਂ, ਇੱਥੇ ਓਲਡ ਨਾ ਲਿਖਾਂ, partners capital account debited to goodwill। ਇਹ ਗੁੱਡਵਿਲ ਵੀ ਇੱਕ ਤਰੀਕੇ ਦਾ ਲੋਸ ਹੈ, ਹੋਰ ਕੀ। ਤਾਂ ਇਸ ਨੂੰ ਇੱਥੇ ਓਲਡ ਰੇਸ਼ੋ ਦੇ ਵਿੱਚ ਖਤਮ ਕਰ ਦੇਣਾ, ਠੀਕ? ਅਗਰ ਪੁਰਾਣੀ ਗੁੱਡਵਿਲ ਹੈ, ਉਹਦੇ ਵਾਸਤੇ ਕਹਿ ਰਿਹਾ। I think chapter ਨਿਬੜ ਗਿਆ। ਅਗਲਾ ਦੇਖੀਏ।